ਅੱਜ ਆਪਾਂ ਪਹੁੰਚੇ ਆ ਮਾਝੇ ਦੀ ਧਰਤੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਤੇ ਪਿੰਡ ਏ ਵੱਡੇ ਸਭਰਾ। ਆਹ ਜਿਹੜੀ ਸੜਕ ਸਿੱਧੀ ਚਲੀ ਜਾਂਦੀ ਹੈ ਨਾ, ਇਹ NH national highway 703B ਤੇ। ਤੇ ਇੱਧਰਲੇ ਬੰਨੇ ਜੇ ਆਪਾਂ ਨਿਗਾਹ ਮਾਰੀਏ ਨਾ, ਤੇ ਇੱਧਰਲੇ ਬੰਨੇ ਪਿੰਡ ਜਿਹੜਾ ਵੱਡੇ ਸਭਰਾ। ਤੇ ਇੱਥੇ ਆਪਾਂ ਕਿਉਂ ਆਏ ਆ, ਇਹਦਾ ਵੀ ਕਾਰਨ ਤੁਹਾਨੂੰ ਦੱਸਦੇ ਆ ਤੇ ਦਿਖਾਉਣੇ ਆ। ਦੂਰੋਂ ਦੂਰੋਂ ਆਪਾਂ ਪਿੰਡ ਦੇ ਤੁਹਾਨੂੰ ਦਰਸ਼ਨ ਕਰਵਾ ਦਿੰਨੇ ਆ। ਤੇ ਹਰੇ ਭਰੇ ਖੇਤ, ਝੋਨੇ ਦੀ ਫਸਲ ਤੇ ਦਰਖਤ ਜਿਵੇਂ ਲਹਿਰਾ ਰਹੇ ਆ, ਪੂਰਾ ਹਰਿਆਲੀ ਭਰਿਆ ਜਿਹੜਾ ਏਰੀਆ ਹੈਗਾ। ਤੇ ਇਹ ਜਿਹੜਾ ਬਣਿਆ ਹੋਇਆ ਸਕੂਲ ਹੈ ਤੇ ਇੱਕ ਇੱਥੇ ਸਤਸੰਗ ਭਵਨ ਬਣਿਆ ਤੇ ਸਾਹਮਣੇ ਤੁਸੀਂ ਪਿੰਡ ਨੂੰ ਨਿਗਾਹ ਮਾਰੋ। ਜੇ ਇਸ ਪਿੰਡ ਦੀ ਗੱਲ ਕੀਤੀ ਜਾਵੇ ਤੇ ਆਮ ਜਿਹੜੇ ਛੋਟੇ-ਮੋਟੇ ਕਸਬੇ ਬਣੇ ਹੋਏ ਆ, ਉਹਨਾਂ ਸ਼ਹਿਰਾਂ ਨੂੰ ਵੀ ਪਿੱਛੇ ਛੱਡਦਾ। ਲਗਭਗ ਕਹਿ ਸਕਦੇ ਵੀ 12 ਕੁ ਹਜ਼ਾਰ ਇਹਦੀ ਵੋਟ ਏ ਤੇ 9-10 ਗੁਰਦੁਆਰਾ ਸਾਹਿਬ ਹੋਣਗੇ ਤੇ ਲਗਭਗ 15-16 ਇੱਥੋਂ ਦੀਆਂ ਪੱਤੀਆਂ ਨੇ। ਤੇ ਪਿੰਡ ਤੁਸੀਂ ਵੇਖੋ ਐ ਹਰਿਆਲੀ ਦੇ ਵਿੱਚ, ਤੇ ਆਹ ਜਿਹੜੇ ਘਰ ਵੀ ਥੋੜ੍ਹੇ ਥੋੜ੍ਹੇ ਦੂਰ ਤੇ ਹਟਵੇਂ ਬਣੇ ਹੋਏ ਆ। ਜਿਹੜੇ ਪੰਜਾਬ ਦੀ ਮਿੱਟੀ ਨਾਲ ਜੁੜੇ ਹੋਏ ਨਾ, ਉਹ ਇਸ ਵੀਡੀਓ ਨੂੰ ਬਹੁਤ ਧਿਆਨ ਨਾਲ ਦੇਖਣਗੇ। ਉਹਦਾ ਕਾਰਨ ਕੀ ਹੈ? ਬਹੁਤ ਵੀਰ ਵਿਦੇਸ਼ਾਂ ਦੇ ਵਿੱਚ ਚਲੇ ਗਏ ਆ ਤੇ ਜਦੋਂ ਪੰਜਾਬ ਨੂੰ ਝਾਤੀ ਮਾਰਦੇ ਆ ਨਾ, ਸੱਚੀ ਉਹਨਾਂ ਦਾ ਦਿਲ ਜਿਹੜਾ ਨਾ ਰੋਂਦਾ, ਰੂਹ ਰੋਂਦੀ ਆ, ਕਿਉਂਕਿ ਮਜਬੂਰੀਆਂ ਕਰਕੇ ਵਿਦੇਸ਼ਾਂ ਦੇ ਵਿੱਚ ਗਏ ਆ ਤੇ ਪੰਜਾਬ ਵੇਖਣ ਦਾ ਉਹਨਾਂ ਨੂੰ ਸਬੱਬ ਬਣਦਾ ਤੇ ਕਿਹੜਾ ਟਾਈਮ ਹੋਵੇ ਅਸੀਂ ਆਪਣੇ ਵਤਨਾਂ ਨੂੰ ਪਰਤ ਆਈਏ। ਤੇ ਬਾਕੀ ਮਜਬੂਰੀ ਦੇ ਵਿੱਚ ਜਾਣਾ ਪੈਂਦਾ। ਤੇ ਆਪਾਂ ਜਿਹੜੇ ਘਰੇ ਪਹੁੰਚੇ ਹੋਏ ਆ, ਉੱਥੋਂ ਕੀ ਕੰਮ ਕਰਨ ਆਏ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਇੱਥੇ ਵੀਰ ਦਾ ਲੱਗਿਆ ਹੋਇਆ AC ਤੇ ਬਾਈ ਜੀ ਹੋਣਾਂ ਨੇ ਆਪਾਂ ਨੂੰ AC ਦੀ ਸਰਵਿਸ ਵਾਸਤੇ ਬੁਲਾਇਆ। ਸਭ ਤੋਂ ਪਹਿਲਾਂ ਤਾਂ ਆਪਾਂ ਚੱਲਦਿਆਂ ਚੱਲਦਿਆਂ ਤੁਹਾਨੂੰ ਪਿੰਡ ਦਿਖਾ ਦਿੰਦੇ ਆ। ਪਿੰਡ ਤੋਂ ਬਾਹਰ-ਬਾਹਰ ਇਹ ਜਿਹੜਾ ਰੋਡ ਨਿਕਲਦਾ ਨਾ ਇੱਧਰ ਪੱਟੀ ਵਾਲੀ ਸਾਈਡ ਨੂੰ, ਤੇ ਇਸ ਰੋਡ ਤੋਂ ਆਪਾਂ ਕੋਟ ਬੁੱਢੇ ਵਾਲੀ ਸਾਈਡ ਤੋਂ ਆਏ ਆ। ਤੇ ਇੱਧਰਲੇ ਬੰਨੇ ਸੁਵਿਧਾ ਘਰ ਬਣਿਆ ਹੋਇਆ। ਹੁਣ ਤਾਂ ਮੈਨੂੰ ਲੱਗਦਾ ਸਾਰੇ ਬਾਦਲਾਂ ਦੇ ਟਾਈਮ ਤੇ ਬਣਾਇਆ ਸੀ, ਇਸ ਟਾਈਮ ਤਾਂ ਇਹਨਾਂ ਦੀ ਛੁੱਟੀ ਹੋ ਚੁੱਕੀ ਹੈ। ਤੇ ਇੱਧਰਲੇ ਬੰਨੇ ਸਤਸੰਗ ਘਰ ਬਣਿਆ ਤੇ ਇਹ ਵੀਰ ਦਾ ਘਰ ਹੈ ਜਿੱਥੇ ਆਪਾਂ AC ਦੀ ਸਰਵਿਸ ਕਰਨ ਵਾਸਤੇ ਆਏ ਆ। ਇਹ ਲੱਗਿਆ ਹੋਇਆ ਸੈਮਸੰਗ ਕੰਪਨੀ ਦਾ ਇਨਵਰਟਰ AC। ਤੇ ਇੱਧਰ ਵੀਰ ਦਾ ਛੋਹਰ ਬਹੁਤ ਖੁਸ਼ ਹੋ ਰਿਹਾ ਤੇ ਗੱਲਾਂ ਬਾਤਾਂ ਵੀ ਆਪਣੇ ਨਾਲ ਕਰਦਾ ਪਿਆ। ਸਰਵਿਸ ਵਾਲਾ ਸੈਟਅਪ ਆਪਾਂ ਲਾ ਲਿਆ ਤੇ ਇਨਡੋਰ ਯੂਨਿਟ ਦੇ ਆਪਾਂ ਕਵਰ ਉਤਾਰ ਦਿੱਤੇ ਆ। AC ਲੱਗੇ ਨੂੰ ਲਗਭਗ ਅਜੇ 2-3 ਮਹੀਨੇ ਹੋਏ ਆ ਤੇ ਬਾਈ ਕੋਲ ਅਜੇ ਫ੍ਰੀ ਵਾਲੀਆਂ ਸਰਵਿਸਾਂ ਵੀ ਹੈਗੀਆਂ ਨੇ। ਤੇ ਵੀਰ ਕਹਿੰਦਾ, ਮੈਂ ਫ੍ਰੀ ਵਾਲੀਆਂ ਸਰਵਿਸ ਕਰਵਾਉਣੀ ਨਹੀਂ ਗੀ, ਆਪਾਂ ਨੂੰ ਤੁਹਾਡੇ ਤੇ ਯਕੀਨ ਹੈ ਤੇ ਆਪਾਂ ਸਰਵਿਸ ਕਰਵਾਉਣੀ ਤੁਹਾਡੇ ਕੋਲੋਂ, ਚਾਹੇ ਮਹੀਨੇ ਨੂੰ ਕਰ ਜੋ, ਚਾਹੇ 2 ਮਹੀਨਿਆਂ ਨੂੰ ਕਰ ਜੋ, ਪਰ ਕਰਵਾਉਣੀ ਆਪਾਂ ਤੁਹਾਡੇ ਕੋਲੋਂ ਹੀ ਆ, ਮੈਨੂੰ ਪੈਸੇ ਦੀ ਕੋਈ ਦਿੱਕਤ ਨਹੀਂ ਗੀ। AC ਦੀ ਸਰਵਿਸ ਜਿਹੜੀ ਇਨਡੋਰ ਯੂਨਿਟ ਦੀ ਹੋ ਚੁੱਕੀ ਹੈ ਤੇ ਇਨਡੋਰ ਜਿਹੜਾ ਹੈ ਨਵਾਂ ਨਕੋਰ ਨਿਕਲ ਆਇਆ। ਤੇ ਉੱਪਰ ਵਾਲੇ ਹੁਣ ਆਪਾਂ ਦੇ ਕਵਰ ਪਹਿਲਾਂ ਹੀ ਧੋ ਲਏ ਸੀਗੇ ਤੇ ਕਵਰਾਂ ਦੇ ਨਾਲ ਹੀ ਆਪਾਂ ਦੀ ਸੈਟਿੰਗ ਕਰਤੀ। ਤੇ ਇੱਧਰ ਤੁਸੀਂ ਮਾਡਲ ਦੇਖ ਲਓ, 2025 ਦਾ ਮਾਡਲ ਹੈ। ਇਨਡੋਰ ਯੂਨਿਟ ਦਾ ਕੰਮ ਆਪਾਂ ਕੰਪਲੀਟ ਕਰ ਲਿਆ ਤੇ ਹੁਣ ਪਹੁੰਚ ਚੁੱਕੇ ਹਾਂ ਆਊਟਡੋਰ ਯੂਨਿਟ ਦੇ ਕੋਲ।
ਆਊਟਡੋਰ ਯੂਨਿਟ ਦੀ ਹੁਣ ਆਪਾਂ ਕਰਾਂਗੇ ਸਫਾਈ ਤੇ ਇਹਦੇ ਉੱਪਰ ਵਾਲੇ ਕਵਰ ਜਿਹੜੇ ਆ ਖੋਲ੍ਹ ਲਏ ਗਏ। ਛੱਤ ਦੇ ਉੱਪਰ ਵਾਸ਼ਰ ਨੂੰ ਕੀਤਾ ਫਿੱਟ ਤੇ ਸਰਵਿਸ ਵਾਲਾ ਕੰਮ ਆਪਣਾ ਸ਼ੁਰੂ ਹੋ ਗਿਆ ਗਾ। ਉਹ ਸਾਹਮਣੇ ਹਰਿਆ ਭਰਿਆ ਖੇਤ, ਦਰਖਤ, ਪੱਠੇ ਤੇ ਇੱਧਰਲੇ ਬੰਨੇ ਛੱਤ ਦੇ ਉੱਪਰ ਚੱਲਦਾ ਪਿਆ ਕੰਮ। ਤੇ ਘਰ ਨੂੰ ਵੀ ਨਿਗਾਹ ਮਾਰ ਲਓ, ਖੇਤਾਂ ਨੂੰ ਵੀ ਨਿਗਾਹ ਮਾਰ ਲਓ, ਵਿਊ ਤੁਸੀਂ ਵੇਖ ਲਓ ਕਿੰਨਾ ਜ਼ਿਆਦਾ ਕਾਇਮ ਹੈ ਤੇ ਪੂਰਾ ਮਜ਼ਾ ਆਉਂਦਾ ਕੰਮ ਕਰਨ ਦਾ ਵੀ। ਇੱਧਰ ਬੱਚਾ ਪਾਰਟੀ ਵੀ ਪੂਰੀ ਖੁਸ਼ ਹੁੰਦੀ ਪਈ ਹੈ, ਕੰਮ ਵੀ ਚੱਲੀ ਜਾਂਦਾ ਤੇ ਨਾਲੇ ਵਿਊ ਇੰਨੇ ਜ਼ਿਆਦਾ ਜ਼ਬਰਦਸਤ ਆ ਰਹੇ ਹੈਗੇ ਨਾ, ਕਹਿਣੀਆਂ ਹੀ ਗੱਲਾਂ। ਵਾਕਿਆ ਯਾਰ Punjab Punjab ਹੀ ਹੈ, ਜਿਹਦੀਆਂ ਬਾਹਾਂ 'ਚ ਰਹਿ ਕੇ ਨਾ ਅਸਲੀ ਮਨ ਨੂੰ ਸਕੂਨ ਮਿਲਦਾ। ਜਿਉਂਦਾ ਰਵੇ ਮੇਰਾ Punjab.
ਆਪਾਂ ਜ਼ਿਲ੍ਹਾ ਤਰਨਤਾਰਨ ਤੇ pind ਏ ਵੱਡੇ ਸਭਰਾ। ਤੇ ਇੱਥੇ ਬਾਈ ਜੀ ਹੋਣਾਂ ਨੇ ਆਪਣਾ ਨਾ ਵੀਡੀਓ ਵੇਖ ਕੇ ਨੰਬਰ ਲਿਆ ਸੀਗਾ ਤੇ ਇਹਨਾਂ ਦਾ AC ਜਿਹੜਾ ਆ ਲੱਗਿਆ ਹੋਇਆ ਤੁਸੀਂ ਵੇਖ ਹੀ ਲਿਆ, ਇਹਦੀ ਆਪਾਂ ਸਰਵਿਸ ਕਰਨ ਵਾਸਤੇ ਆਏ ਆ। ਹਾਲਾਂਕਿ AC guarantee ਦੇ ਵਿੱਚ ਏ ਤੇ ਇਹਨਾਂ ਨੇ ਆਪਣੇ ਕੋਲੋਂ ਹੀ ਸਰਵਿਸ ਕਰਾਈ। ਪੁੱਛਦੇ ਆ ਵੀਰ ਜੀ ਹੋਣਾਂ ਵਾਸਤੇ ਆਪਾਂ ਨੂੰ ਬੁਲਾਇਆ ਤੇ ਉਹ ਤਾਂ ਕੰਮ ਆਪਾਂ ਇਹਨਾਂ ਨੇ ਕਰ ਦਿੱਤਾ। ਬਾਕੀ ਖੁਸ਼ੀ ਹੁੰਦੀ ਜਦੋਂ ਇੰਨਾ ਆਪਣੇ ਤੇ ਯਕੀਨ ਇਤਬਾਰ ਕੋਈ ਕਰਕੇ ਤੇ ਬੁਲਾਉਂਦਾ ਕੰਮ ਵਾਸਤੇ। ਕਰਦੇ ਵੀਰ ਜੀ ਨਾਲ ਗੱਲ। ਠੀਕ ਆ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ, ਠੀਕ ਠਾਕ ਹੈ?
ਵਧੀਆ ਵਧੀਆ ਵੀਰ ਜੀ, ਆਪਣੇ ਵਧੀਆ।
ਤੇ ਕਿੰਨੇ ਕੁ ਟਾਈਮ ਤੋਂ ਆਪਣੀਆਂ ਵੀਡੀਓ ਵੇਖਦੇ ਜੀ?
ਵੀਰ ਜੀ, ਵੀਡੀਓ ਮੈਨੂੰ 8-9 ਮਹੀਨੇ ਹੋ ਗਏ ਤੁਹਾਡੇ।
ਠੀਕ ਆ।
ਉਦੋਂ ਮੈਂ AC ਲਿਆ ਵੀ ਨਹੀਂ ਸੀ ਜਦੋਂ ਦੀ ਤੁਹਾਡੀਆਂ ਵੀਡੀਓ ਵੇਖਣ ਵੀਰ ਜੀ।
ਠੀਕ ਹੈ।
ਤੇ ਮੈਂ ਚਲੋ ਕੰਪਨੀ ਦਾ ਲਿਆ ਸੀ AC, ਪਰ ਮੈਂ ਮਨ ਚ ਧਾਰਿਆ ਕਿ ਭਾਵੇਂ ਗਰੰਟੀ ਹੋਵੇ, ਭਾਵੇਂ ਜੋ ਮਰਜ਼ੀ ਹੋਵੇ, ਪਰ ਜਿਹੜੀ ਸਰਵਿਸ ਆ ਉਹ ਵੀਰ ਹੋਣਾਂ ਤੋਂ ਕਰਾਉਣੀ, ਭਾਵੇਂ ਵੀਰ ਹੋਣੀ 3 ਮਹੀਨਿਆਂ ਬਾਅਦ ਕਰਨਾ, ਭਾਵੇਂ 2 ਮਹੀਨਿਆਂ ਬਾਅਦ ਟਾਈਮ ਦੇਣ।
ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ। ਤੇ ਤੇ ਜੇ ਤਾਂ ਮੈਨੂੰ ਲੱਗਦਾ ਥੋੜਾ ਟਾਈਮ ਹੀ ਹੋਇਆ ਨਾ AC
ਵੀਰ ਹੋਣਾਂ ਦਾ ਕੰਮ ਬਹੁਤ ਵਧੀਆ ਹੈ। ਹਾਂਜੀ, AC ਲੱਗੇ ਥੋੜਾ ਟਾਈਮ ਹੀ ਹੋਇਆ ਵੀਰ ਜੀ।
ਤੇ ਫ੍ਰੀ ਵਾਲੀਆਂ ਤੁਹਾਨੂੰ ਸਰਵਿਸਾਂ ਮਿਲੀਆਂ ਹੋਈਆਂ ਸੀ?
ਹਾਂਜੀ ਹਾਂਜੀ, ਪਰ ਆਪਾਂ ਯਕੀਨ ਨਹੀਂ ਮੈਂ ਕਰਨੀ, ਭਾਵੇਂ ਪੈਸੇ ਵੱਧ ਲੱਗਣ, ਪਰ ਕਰਾਉਣੀ ਵੀਰ ਤੋਂ ਹੀ ਆ ਸਰਵਿਸ।
ਵਾਲਾ ਆਪਣਾ ਸਾਰਾ ਕੰਮ ਕੰਪਲੀਟ ਹੋ ਗਿਆ ਤੇ ਬਹੁਤ ਬਹੁਤ ਵੀਰ ਦਾ ਧੰਨਵਾਦ ਜਿਹੜਾ ਆਪਾਂ ਨੂੰ ਇੰਨਾ ਜ਼ਿਆਦਾ ਸਪੋਰਟ ਕੀਤੀ ਹੈ। ਇਦਾਂ ਦੇ ਭਰਾਵਾਂ ਦੇ ਸਿਰ ਤੇ ਆਪਾਂ ਤੁਰੇ ਫਿਰਦੇ ਹਾਂ, ਕਿਉਂਕਿ ਇੱਕ ਇਹ ਜ਼ਰੂਰੀ ਨਹੀਂ ਹੁੰਦਾ, ਮਕੈਨਿਕ ਬਹੁਤ ਚੰਗੇ ਤੋਂ ਚੰਗੇ ਵੀ ਪਏ, ਹਰ ਇੱਕ ਜਗ੍ਹਾ ਤੇ ਪਏ ਹੋਏ ਆ, ਪਰ ਜੇ ਕਿਸੇ ਨਾਲ ਭਾਵਨਾ ਜੁੜ ਜਾਂਦੀ ਜਦੋਂ ਆਪਾਂ ਕੰਮ ਕਰਦੇ ਹਾਂ ਤੇ ਬੰਦੇ ਨੂੰ ਯਕੀਨ ਹੋ ਜਾਂਦਾ ਹੈ। ਤੇ ਆਪਣਾ ਇਹੀ ਹੁੰਦਾ ਵੀ ਕਿਸੇ ਦਾ ਯਕੀਨ ਆਪਾਂ ਕਦੀ ਵੀ ਟੁੱਟਣ ਨਾ ਦਈਏ ਤੇ ਇਦਾਂ ਹੀ ਭਰਾਵਾਂ ਦਾ ਸਾਥ ਆਪਾਂ ਨੂੰ ਚਾਹੀਦਾ। ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।